ਓਏ, ਹੁਣ ਕਿੱਧਰ ਨੂੰ ਬਰਲਿੰਜਾ ਚੱਕਣ ਲੱਗ ਪਿਆ?
ਨਹਾਉਣ ਲੱਗਾ ਜੀ ਬਾਪੂ।
ਨਹਾ ਕੇ ਵਿਆਹ ਤੇ ਜਾਣਾ ਤੂੰ? ਨਾਲੇ ਤੇਰੇ ਸਰਕਾਰੀ ਪੇਪਰ ਦਾ ਕੀ ਬਣਿਆ?
ਉਹ ਤੋਂ ਮੈਂ ਫੇਲ ਹੋ ਗਿਆ, ਤਾਂ ਹੀ ਤਾਂ ਹੁਣ ਮੈਂ ਚੰਡੀਗੜ੍ਹ ਚੱਲਿਆ ਵਾਂ। ਉੱਥੇ ਜਾ ਕੇ ਕੋਚਿੰਗ ਲਵਾਂਗਾ, ਫਿਰ ਮੈਂ ਆਪਦਾ ਸਰਕਾਰੀ ਪੇਪਰ ਕਲੀਅਰ ਕਰ ਦੂੰਗਾ।
ਹੋਣਾ ਤੇ ਤੂੰ ਉੱਥੇ ਵੀ ਕੁਛ ਨਹੀਂਗਾ, ਤੂੰ ਐਂ ਧੱਕੇ ਖਾਣੇ ਆ।
ਸਤਿ ਸ੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ। ਆ ਗਿਆ ਮੇਰਾ ਪੁੱਤ?
ਹਾਂ ਬਾਪੂ, ਨਾਲੇ ਵਧਾਈਆਂ ਤੈਨੂੰ, ਮੇਰੀ ਸਰਕਾਰੀ ਨੌਕਰੀ ਲੱਗ ਗਈ ਆ।
ਸ਼ਾਬਾਸ਼ ਏ ਮੇਰਾ ਪੁੱਤ, ਮੈਨੂੰ ਪੂਰਾ ਯਕੀਨ ਸੀਗਾ ਤੂੰ ਮੇਰਾ ਨਾਂ ਰੋਸ਼ਨ ਜ਼ਰੂਰ ਕਰੇਂਗਾ। ਤੇ ਕਿਹੜੇ ਮਹਿਕਮੇ ਨੌਕਰੀ ਮਿਲੀ ਪੁੱਤ?
ਬਾਪੂ, ਮੈਨੂੰ ਬਿਜਲੀ ਬੋਰਡ 'ਚ ਮਿਲੀ ਆ ਨੌਕਰੀ।
ਤੇ ਡਿਊਟੀ ਕਿੱਥੇ ਆ ਪੁੱਤ?
ਡਿਊਟੀ ਆਹੀ ਆਪਣੇ ਪਿੰਡ ਵਾਲੇ ਬਿਜਲੀ ਘਰ 'ਚ।
ਅੱਛਾ, ਚੱਲ ਆਇਆ ਮੇਰਾ ਪੁੱਤ, ਅੰਦਰ ਚੱਲ ਕੇ ਚਾਹ ਪਾਣੀ ਪੀਨੇ ਆ।
ਰੁਕ ਰੁਕ ਰੁਕ, ਚਾਹ ਪਾਣੀ ਬਾਅਦ 'ਚ ਪੀਨੇ ਆ, ਪਹਿਲਾਂ ਕੁੰਡੀ ਦੱਸ ਕਿਹਨੂੰ ਪੁੱਛ ਕੇ ਲਾਈ ਆ?
ਇਹ ਤਾਂ ਪੁੱਤ ਆਪਣੇ ਘਰ ਦੀ ਆ।
ਘਰ ਦੀ ਘੁਰ ਦੀ ਕੋਈ ਨਹੀਂ, ਛਾਪਾ ਪੈ ਗਿਆ, 2500 ਰੁਪਈਆ ਕੱਢ, ਮੈਂ ਮੌਕੇ ਦਾ ਮੁਲਾਜ਼ਮ ਆ।